ਗੁਰੂ ਪਿਆਰਿਓ, ਕਿੰਨਾ ਮਨੁੱਖਾਂ ਦੇ ਪਹਿਲਾਂ ਕੀਤੇ ਸਾਰੇ ਪਾਪ ਨਾਸ ਹੋ ਜਾਂਦੇ ਹਨ? ਇਸ ਸਵਾਲ ਦਾ ਜਵਾਬ ਗੁਰੂ ਜੀ 51 ਅੰਗ ਤੇ ਬਖਸ਼ਿਸ਼ ਕਰਦੇ ਹਨ। ਦੇਖ ਦਰਸ਼ਨ ਮਨ ਸਾਧਾਰੇ, ਸਗਲੇ ਪਾਪ ਜਾਹੇ। ਗੁਰੂ ਦਾ ਦਰਸ਼ਨ ਕਰਕੇ ਜਿਸ ਮਨੁੱਖ ਦਾ ਮਨ ਗੁਰੂ ਦਾ ਆਸਰਾ ਫੜ ਲੈਂਦਾ ਹੈ, ਉਸ ਦੇ ਸਾਰੇ ਪਹਿਲਾਂ ਕੀਤੇ ਪਾਪ ਨਾਸ ਹੋ ਜਾਂਦੇ ਹਨ। ਹਉ ਤਿਨ ਕੈ ਬਲਿਹਾਰਨੇ ਜੇ ਗੁਰ ਕੀ ਪੈਰੀ ਪਾਹੇ। ਮੈਂ ਉਹਨਾਂ ਭਾਗਾਂ ਵਾਲੇ ਬੰਦਿਆਂ ਤੋਂ ਕੁਰਬਾਨ ਹਾਂ ਜਿਹੜੇ ਗੁਰੂ ਦੇ ਚਰਨੀਂ ਢਹਿ ਪੈਂਦੇ ਹਨ। ਗੁਰੂ ਪਿਆਰਿਓ, ਜਿਹੜੇ ਗੁਰੂ ਦੇ ਚਰਨੀਂ ਢਹਿ ਪੈਂਦੇ ਹਨ, ਉਹਨਾਂ ਦੇ ਪਹਿਲਾਂ ਕੀਤੇ ਸਾਰੇ ਪਾਪ ਨਾਸ ਹੋ ਜਾਂਦੇ ਹਨ।